ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Vaid Madan Bawa ਧੂਲਕਾ। ਅੱਜ ਅਸੀਂ ਗੱਲ ਕਰਾਂਗੇ ਇੱਕ ਚੀਚਕ ਰੋਗ ਬਾਰੇ। ਚੀਚਕ ਇੱਕ ਰੋਗ ਹੈ, ਇਸ ਨੂੰ ਮਾਤਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਅਕਸਰ ਹੀ ਬੱਚਿਆਂ ਨੂੰ ਜ਼ਿਆਦਾ ਇਸ ਦੀ ਸ਼ਿਕਾਇਤ ਆਉਂਦੀ ਆ, ਕਈ ਵਾਰ ਵੱਡਿਆਂ ਨੂੰ ਵੀ ਆਉਂਦੀ ਹੈ। ਇਹ ਇੱਕ ਬਹੁਤ ਹੀ ਨਾਮੁਰਾਦ ਰੋਗ ਹੈ। ਬੁਖਾਰ ਬੜਾ ਤੇਜ਼ ਹੁੰਦਾ ਇਹਦੇ ਨਾਲ ਅਤੇ ਖਾਰਸ਼ ਵੀ ਬੜੀ ਹੁੰਦੀ ਹੈ ਅਤੇ ਗਲ ਵੀ ਸੁੱਕ ਜਾਂਦਾ ਹੈ। ਬੰਦਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦਾ, ਬੱਚੇ ਬੜੇ ਪਰੇਸ਼ਾਨ ਹੁੰਦੇ ਆ। ਆਪਾਂ ਇਸ ਦਾ ਪਰਹੇਜ਼ ਰੱਖਣ ਵਾਸਤੇ ਦੱਸਣ ਲੱਗੇ ਗੱਲ ਤੁਹਾਨੂੰ। ਘਰ ਦੇ ਵਿੱਚ ਪਰਹੇਜ਼ ਬਹੁਤ ਰੱਖਣਾ ਜ਼ਰੂਰੀ ਹੈ। ਤੜਕਾ ਘਰ ਦੇ ਵਿੱਚ ਬਿਲਕੁਲ ਨਹੀਂ ਲਾਉਣਾ, ਇਹ ਚੀਜ਼ ਦਾ ਬਿਲਕੁਲ ਖਿਆਲ ਰੱਖੋ। ਕੱਚੀ ਲੱਸੀ ਮਰੀਜ਼ ਨੂੰ ਪੀਣ ਨੂੰ ਜ਼ਰੂਰ ਦਿਓ ਅਤੇ ਕੱਚੀ ਲੱਸੀ ਦੇ ਛਿੱਟੇ ਵੀ ਘਰ ਦੇ ਵਿੱਚ ਜ਼ਰੂਰ ਮਾਰੋ। ਇਸੇ ਬਾਰੇ ਥੋੜ੍ਹਾ ਨੁਸਖਾ ਵੀ ਤੁਹਾਨੂੰ ਦੇਣ ਲੱਗਿਆ, ਉਹ ਵੀ ਤੁਸੀਂ ਇਹਨੂੰ ਵਰਤ ਕੇ ਮਰੀਜ਼ ਨੂੰ ਠੀਕ ਕਰ ਸਕਦੇ ਹੋ। ਪੰਸਾਰੀ ਦੇ ਕੋਲ ਜਾਓ, ਪ੍ਰਵਾਲ ਪਿਸ਼ਟੀ ਇੱਕ ਰੱਤੀ ਅਤੇ ਗਊ ਦੰਤੀ ਭਸਮ ਇੱਕ ਰੱਤੀ ਸ਼ਹਿਦ ਦੇ ਨਾਲ ਦਿਓ। ਬੱਚਾ ਹੋਵੇ ਜਾਂ ਸਿਆਣਾ, ਇਹਨੂੰ ਤੁਸੀਂ ਜਦੋਂ ਦਵਾਈ ਦਿਓਗੇ, ਬਹੁਤ ਛੇਤੀ ਅਰਮਾਨ ਆਉਣਾ ਸ਼ੁਰੂ ਹੋ ਜਾਏਗਾ। ਉਸ ਤੋਂ ਸੱਤਾਂ ਦਿਨਾਂ ਬਾਅਦ ਪ੍ਰਵਾਲ ਭਸਮ ਦੋ ਰੱਤੀਆਂ ਸ਼ਹਿਦ ਦੇ ਨਾਲ ਦਿਓ, ਮਰੀਜ਼ ਬਿਲਕੁਲ ਠੀਕ ਰਹੇਗਾ।